ਪਰਮਾਤਮਾ ਦੇ ਕੀ ਰੰਗ ਨੇ ਉਹ ਉਸੇ ਨੂੰ ਪਤਾ। ਮਾਤਾ ਜੀ ਨੇ ਇਹਨਾਂ ਦੇ ਤਿੰਨ ਵਰਸਿਆਂ ਵਰਗੇ ਪੁੱਤ ਇਸ ਦੁਨੀਆ ਨੂੰ ਟਾਈਮ ਨਾਲ ਅਲਵਿਦਾ ਕਹਿ ਗਏ। ਕਿਸੇ ਦੇ ਸੁੱਖ ਦੇ ਵਿੱਚ ਖੜੋ ਚਾਹੇ ਨਾ ਖੜੋ, ਦੁੱਖ ਦੇ ਵਿੱਚ ਪੱਕਾ ਖੜ ਜਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦੋ ਰੁਪਏ, ਚਾਰ ਰੁਪਏ ਜਿੰਨੇ ਵੀ ਪਾ ਸਕਦੇ ਹੋ ਹੈਲਪ ਜ਼ਰੂਰ ਕਰਿਓ। ਤੁਹਾਡੇ ਦੋ ਚਾਰ ਨਾਲ ਤੁਹਾਨੂੰ ਫਰਕ ਕੋਈ ਨਹੀਂ ਪੈਣਾ। ਪਰਮਾਤਮਾ ਆਪਾਂ ਨੂੰ ਔਲਾਦ ਦਿੰਦਾ, ਆਪਾਂ ਪਾਲਦੇ ਹਾਂ, ਵੱਡੇ ਕਰਦੇ ਹਾਂ ਉਹਨਾਂ ਨੂੰ ਤੇ ਸੋਚਦੇ ਹਾਂ ਕਿ ਕਿਤੇ ਇਹ ਜਾ ਕੇ ਬੁਢਾਪੇ ਦਾ ਸਹਾਰਾ ਬਣਨਗੇ, ਪਰ ਪਰਮਾਤਮਾ ਦੇ ਕੀ ਰੰਗ ਨੇ ਉਹ ਉਸੇ ਨੂੰ ਪਤਾ। ਤੁਸੀਂ ਮੇਰੇ ਨਾਲ ਦੇਖ ਰਹੇ ਹੋ ਮਾਤਾ ਜੀ ਨੇ ਇਹਨਾਂ ਦੇ ਤਿੰਨ ਵਰਸਿਆਂ ਵਰਗੇ ਪੁੱਤ ਇਸ ਦੁਨੀਆ ਨੂੰ ਟਾਈਮ ਨਾਲ ਅਲਵਿਦਾ ਕਹਿ ਗਏ। ਚਲੋ ਪਰਮਾਤਮਾ ਨੇ ਜਿਹੜਾ ਕੁਝ ਲਿਖਿਆ ਸੀ ਉਹ ਹੋਣਾ ਹੀ ਹੁੰਦਾ, ਨਾ ਤਾਂ ਮੇਰੇ ਕਹੇ ਤੋਂ ਰੁਕਣਾ ਉਹ ਸਮਾਂ, ਨਾ ਕਿਸੇ ਦੇ ਕਹੇ ਤੋਂ। ਪਰ ਇੰਨਾ ਕੁ ਹੁੰਦਾ ਕਿ ਦੁੱਖ ਵੰਡਾਉਣ ਦੇ ਨਾਲ ਘਟ ਜਾਂਦਾ। ਕਿਸੇ ਦੇ ਸੁੱਖ ਦੇ ਵਿੱਚ ਖੜੋ ਚਾਹੇ ਨਾ ਖੜੋ, ਦੁੱਖ ਦੇ ਵਿੱਚ ਪੱਕਾ ਖੜ ਜਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ। ਹੁਣ ਦੁੱਖ ਕੀ ਹੈ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਦੋ ਪੋਤੀਆਂ ਨੇ, ਦੋਨੇ ਤਿੰਨ ਨੇ ਪੋਤੀਆਂ, ਦੋ ਪੋਤੀਆਂ ਪੋਤੀਆਂ ਨੇ, ਪੋਤਰਾ ਕੋਈ ਨਹੀਂ ਹੈਗਾ ਤੇ ਪੋਤਾ ਨਹੀਂ ਹੈ ਕੋਈ, ਘਰੇ ਕਮਾਉਣ ਵਾਲਾ ਕੋਈ ਨਹੀਂ ਹੈਗਾ। ਘਰ ਦੀ ਹਾਲਤ ਦਿਖਾ ਦਿੰਦਾ ਮੈਂ ਤੁਹਾਨੂੰ, ਜਿਵੇਂ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ, ਕੰਧ ਸਾਰੀ ਲਗਭਗ ਗਲ ਚੁੱਕੀ ਹੈ ਤੇ ਅੰਦਰੋਂ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਘਰ ਕੀ ਹਾਲਾਤ ਨੇ। ਇੱਕ ਕੰਧ ਤਾਂ ਜਿਹੜੀ ਆ ਦੇਖ ਸਕਦੇ ਹੋ ਤੁਸੀਂ ਡਿੱਗੀ ਚੁੱਕੀ ਹੈ, ਨਾਲ ਖੇਤ ਨੇ, ਸਾਰੇ ਪਾਸਿਓਂ ਖੁੱਲਾ ਪਿਆ ਹੈਗਾ। ਚਲੋ ਚੋਰਾਂ ਨੂੰ ਤਾਂ ਮਿਲਣਾ ਕੀ ਇੱਥੋਂ, ਘੱਟੋ ਘੱਟ ਵੀ ਜਿਹੜੀ ਬੱਚਿਆਂ ਨੂੰ ਐਵੇਂ ਹੁੰਦਾ ਕੁੱਤੇ ਬਿੱਲੇ ਤੋਂ ਕੋਈ ਸੇਫਟੀ ਹੁੰਦੀ ਆ, ਉਹ ਵੀ ਨਹੀਂ ਰਹੀ। ਤੁਸੀਂ ਅੰਦਰ ਕਮਰੇ ਦੇ ਹਾਲਾਤ ਦੇਖ ਸਕਦੇ ਹੋ, ਕਮਰੇ ਡਿੱਗਣ ਦੀ ਕਗਾਰ ਤੇ ਨੇ। ਕਈ ਗੁਆਂਢੀ ਜਾਂ ਪਿੰਡ ਚੋਂ ਜਾਂ ਰਿਸ਼ਤੇਦਾਰ ਆ ਕੇ ਕਹਿ ਜਾਂਦੇ ਕਿ ਤੁਸੀਂ ਇੱਥੇ ਪਾਓ ਨਾ, ਪਰ ਪੈਣ ਕਿੱਥੇ, ਮਜਬੂਰੀ ਹੈ। ਕੋਸ਼ਿਸ਼ ਕਰਾਂਗੇ ਪਿੰਡ ਪੱਧਰ ਤੇ ਜਿੰਨੀ ਕੁ ਇਹਨਾਂ ਦੀ ਮਦਦ ਹੋ ਸਕੀ ਇਕੱਠੇ ਹੋ ਕੇ ਕਰਾਂਗੇ ਜ਼ਰੂਰ। ਇੱਕ ਖਾਤਾ ਨੰਬਰ ਮਾਤਾ ਦਾ ਦੇ ਰਹੇ ਵਿੱਚ, ਕਿਸੇ ਤੋਂ ਦਸ ਰੁਪਏ, ਵੀਹ ਰੁਪਏ, ਕਿਉਂਕਿ ਗੂਗਲ ਪੇ ਨੰਬਰ ਤਾਂ ਇਹਨਾਂ ਦਾ ਚੱਲਦਾ ਨਹੀਂ ਹੈਗਾ, ਨਾ ਇਹ ਵਿਚਾਰੇ ਇੰਨੇ ਪੜ੍ਹੇ ਲਿਖੇ ਨੇ ਕਿ ਸਮਾਰਟਫੋਨ ਵਰਤਣ, ਗੂਗਲ ਪੇ ਨੰਬਰ ਵਗੈਰਾ ਇਹਨਾਂ ਦਾ ਕੁਛ ਨਹੀਂ ਹੈ। ਆ ਖਾਤਾ ਨੰਬਰ ਆ ਮਾਤਾ ਦਾ, ਤੁਸੀਂ ਜਿੰਨੇ ਵੀ ਰੁਪਏ, ਇੱਕ ਰੁਪਈਆ, ਦੋ ਰੁਪਏ, ਦਸ ਰੁਪਏ ਜਿੰਨੇ ਵੀ ਪਾ ਸਕਦੇ ਹੋ ਆਪਣੀ ਸਵੈ ਇੱਛਾ ਨਾਲ ਪਾਇਓ ਜ਼ਰੂਰ, ਤਾਂ ਜੋ ਮਾਤਾ ਦੀ ਹੈਲਪ ਹੋ ਸਕੇ। ਬਾਕੀ ਤੁਹਾਨੂੰ ਸਾਰੇ ਘਰ ਦਾ ਦਿਖਾਈ ਦਿੱਤਾ ਕਿ ਕੀ ਹਾਲਾਤ ਬਣੇ ਹੋਏ ਨੇ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਯੂਪੀ ਬਿਹਾਰ ਆਉਣ ਵਾਲਿਆਂ ਨੂੰ ਤਾਂ ਲੰਗਰ ਖਵਾ ਖਵਾ ਕੇ ਉਹਨਾਂ ਦੇ ਢਿੱਡ ਪੜਵਾ ਚੁੱਕੇ ਹਾਂ, ਉਲਟਾ ਪੰਜਾਬ ਦਾ ਕਿੰਨਾ ਕੁ ਨੁਕਸਾਨ ਹੁੰਦਾ ਤੁਸੀਂ ਆਪ ਹੀ ਦੇਖ ਚੁੱਕੇ ਹੋ। ਪਰ ਪੰਜਾਬ ਦਾ ਜੇ ਕੋਈ ਇੱਥੇ ਗਰੀਬ ਆ, ਉਹਨੂੰ ਆਪਾਂ ਉਹਦੇ ਸਹਾਰੇ ਛੱਡ ਦਿੰਦੇ ਹਾਂ, ਇਹ ਨਹੀਂ ਦੇਖਦੇ ਕਿ ਉਸ ਦੇ ਘਰ ਕੋਈ ਕਮਾਉਣ ਵਾਲਾ ਵੀ ਹੈਗਾ ਕਿ ਨਹੀਂ ਹੈਗਾ। ਪਰ ਕੋਸ਼ਿਸ਼ ਕਰੋ ਕਿ ਆਪਾਂ ਕੀ ਕਰ ਸਕਦੇ ਹਾਂ। ਗੁਰੂ ਘਰ ਚਲੋ ਆਪਾਂ ਉਹਨੇ ਜੋਗੇ ਹੈ ਨਹੀਂ ਗੇ ਕਿ ਗੁਰੂ ਘਰਾਂ ਤੋਂ ਮਦਦ ਮੰਗੀ ਜਾਂ ਕੁਛ ਕਰੀਏ, ਆਪਾਂ ਆਪਣੇ ਪੱਧਰ ਤੇ ਟਰਾਈ ਕਰਦੇ ਹਾਂ। ਗਰੀਬਾਂ ਦਾ ਸਾਥ ਦਿਆ ਕਰੋ। ਜੇ ਤੁਹਾਡੇ ਪਿੰਡ ਵੀ ਕੋਈ ਹੈਗਾ ਤਾਂ ਦੱਸਿਓ ਜ਼ਰੂਰ, ਤਾਂ ਜੋ ਮੈਂ ਉਸ ਦੀ ਵੀਡੀਓ ਬਣਾ ਸਕਾਂ। ਮੈਂ ਇਕੱਲੀ ਵੀਡੀਓ ਵਿਊ ਲਈ ਨਹੀਂ ਬਣਾ ਰਿਹਾ। ਹਾਂ, ਜੇ ਕਿਸੇ ਨੂੰ ਲੱਗਦਾ ਕਿ ਵਿਊ ਵਾਸਤੇ ਬਣਾ ਰਿਹਾ, ਤੁਸੀਂ ਸ਼ੇਅਰ ਕਰ ਦਿਓ ਯਾਰ। ਜਿੰਨਾ ਕੁ ਪੈਸਾ ਉਹ ਮੈਨੂੰ ਇਹ ਵਿਊਜ਼ ਚੋਂ, ਮੈਂ ਸਾਰਾ ਪੈਸਾ ਇਹਨਾਂ ਨੂੰ ਦੇ ਦੂੰਗਾ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦੋ ਰੁਪਏ, ਚਾਰ ਰੁਪਏ ਜਿੰਨੇ ਵੀ ਪਾ ਸਕਦੇ ਹੋ ਯਾਰ, ਹੈਲਪ ਜ਼ਰੂਰ ਕਰਿਓ। ਤੁਹਾਡੇ ਦੋ ਚਾਰ ਨਾਲ ਤੁਹਾਨੂੰ ਫਰਕ ਕੋਈ ਨਹੀਂ ਪੈਣਾ, ਐ ਨਹੀਂ ਪਤਾ ਇਹਨਾਂ ਦਾ ਕਿੰਨਾ ਕੁ ਵਿਚਾਰਿਆਂ ਦੀ ਜ਼ਿੰਦਗੀ ਸੁਧਰ ਜੇ। ਧੰਨਵਾਦ।